ਤੁਸੀਂ ਇਕੱਲੇ ਕਰਤਾਰ ਸਿੰਘ ਸਰਾਭੇ ਦੀ ਜੇ ਪੜ੍ਹੋ, ਬਸ ਤੁਸੀਂ ਹੈਰਾਨ ਹੁੰਦੇ ਹੋ ਵੀ ਉਹ ਮਨੁੱਖ ਸੀ ਜਾਂ ਕੀ ਸੀ। 17-18 ਸਾਲ ਦੀ ਉਮਰ ਹੈ, ਉਹਦੇ 'ਚ ਇੰਨੀ ਊਰਜਾ ਬਲ ਰਹੀ ਹੈ ਜਿਵੇਂ ਵੀ ਉਹ ਇੱਕ ਦਿਨ ਵੀ ਨਾ ਸੌਂਦਾ, ਨਾ ਕਿਤੇ ਟਿਕਦਾ। ਸਟਾਕਟਨ ਤੋਂ ਸਾਨ ਫਰਾਂਸਿਸਕੋ ਸਾਈਕਲ ਤੇ ਜਾਂਦਾ ਸੀ ਕਹਿੰਦੇ ਕਈ ਵਾਰ। ਬਾਬਾ ਸੋਹਣ ਸਿੰਘ ਭਾਕਨਾ ਨੂੰ ਉਹਨਾਂ ਨੇ ਪਹਿਲਾਂ ਤੋਰਤਾ ਉੱਥੋਂ, ਜੰਗ ਅਜੇ ਲੱਗੀ ਨਹੀਂ ਸੀ, ਵੀ ਤੂੰ ਜਾ ਕੇ ਤਿਆਰੀ ਕਰ। ਤੇ ਸਕੀਮ ਇਹ ਸੀ ਕਿ ਥੋੜ੍ਹੇ ਹਥਿਆਰ ਨਾਲ ਲੈ ਚੱਲੋ ਤਾਂ ਕਿ ਉੱਥੇ ਜਾ ਕੇ ਆਪਾਂ ਨੂੰ ਲੋੜ ਪੈਣੀ ਹੈ। ਕਰਤਾਰ ਸਿੰਘ ਸਰਾਭੇ ਨੂੰ ਕਿਹਾ ਬਾਬਾ ਭਾਕਨਾ ਨੇ ਕਿ ਕੁਛ ਪਿਸਤੌਲ ਤੇ ਕਾਰਤੂਸ ਮੇਰੇ ਨਾਲ ਲਿਜਾਣ ਵਾਸਤੇ ਲਿਆ। ਤੇ ਉਹ ਕਹਿੰਦੇ ਇੱਕ ਦਿਨ ਦੇ ਵਿੱਚ ਹੀ 200 ਪਿਸਤੌਲ ਤੇ 2000 ਕਾਰਤੂਸ ਲਿਆ ਕੇ ਸਮੁੰਦਰੀ ਜਹਾਜ਼ 'ਚ ਕਮਰਾ ਬੁੱਕ ਕਰਾ ਕੇ ਸਲਿੱਪ ਉਹਦੇ ਹੱਥ 'ਚ ਫੜਾਤੀ ਬਸ। ਕਹਿੰਦੇ ਜਾਓ ਬਾਬਾ ਜੀ। ਬਾਬਾ ਜੀ ਨੂੰ ਉੱਥੋਂ ਤੋਰਿਆ ਸਾਨ ਫਰਾਂਸਿਸਕੋ ਤੋਂ, ਬਾਅਦ 'ਚ ਜੰਗ ਲੱਗ ਗਈ ਤੇ ਬਾਕੀ ਪਾਰਟੀ ਨੂੰ ਕਹਿੰਦਾ ਤੁਸੀਂ ਮੀਟਿੰਗ ਕਰਕੇ ਫੈਸਲਾ ਕਰ ਲਿਓ, ਮੈਂ ਚੱਲਿਆ। ਹੁਣ ਇੱਕ ਵੀ ਦਿਨ, ਇੱਕ ਪਲ ਵੀ ਆਪਾਂ ਵੇਸਟ ਨਹੀਂ ਕਰਨਾ। ਬਾਬਾ ਭਾਕਨਾ ਦਾ ਜਹਾਜ਼ ਜਾਪਾਨ ਪਹੁੰਚਿਆ। ਬਾਬਾ ਭਾਕਨਾ ਕਹਿੰਦਾ ਮੈਂ ਕੋਬੀ ਦੀ ਬੰਦਰਗਾਹ ਤੇ ਉਤਰਿਆ ਤੇ ਕੁਛ ਖਾਣ ਪੀਣ ਵਾਸਤੇ ਬਾਹਰ ਲੈਣ ਗਿਆ ਤੇ ਅੱਗੋਂ ਕਰਤਾਰ ਤੁਰਿਆ ਆਵੇ। ਮਤਲਬ ਕਿੱਥੋਂ ਬਾਅਦ ਚ ਤੁਰਿਆ ਵੀ ਜਿਵੇਂ ਅਚਾਨਕ ਕਿਤੇ ਪ੍ਰਗਟ ਹੋਇਆ। ਬਾਬਾ ਭਾਕਨਾ ਨੇ ਉਹਨੂੰ ਕਿਹਾ ਕਿ ਮੈਂ ਇੱਧਰ ਦੀ ਘੁੰਮ ਕੇ ਆਉਣਾ, ਸਿੰਗਾਪੁਰ, ਮਲਾਇਆ, ਪਿਨਾਂਗ, ਹਾਂਗਕਾਂਗ, ਸਾਰੇ ਥਾਵਾਂ ਤੇ ਬੰਦਿਆਂ ਨੂੰ ਪ੍ਰੇਰਦਾ, ਤੂੰ ਛੇਤੀ ਜਾ, ਜਾ ਕੇ ਸਾਰੀ ਹਾਲਾਤ ਦੀ ਟੋਹ ਲੈ, ਨਬਜ਼ ਦੇਖ ਦੇਸ਼ ਦੀ ਕੀ ਹੈ ਤੇ ਤਿਆਰੀਆਂ ਕਰ। ਦੇਖੋ ਉਹਨੂੰ ਕਿੱਥੋਂ ਔੜੀ, ਮਤਲਬ ਉਹ ਕਲਕੱਤੇ ਨਹੀਂ ਆਇਆ, ਉਹਨੇ ਕੋਲੰਬੋ ਦਾ ਜਹਾਜ਼ ਫੜਿਆ, ਕੋਲੰਬੋ ਤੋਂ ਹੋ ਕੇ, ਮਦਰਾਸ ਤੋਂ ਹੋ ਕੇ ਸਿੱਧਾ ਪੰਜਾਬ ਵੱਜਿਆ। ਬਾਬਾ ਭਾਕਨਾ ਨੂੰ ਕਲਕੱਤੇ ਗ੍ਰਿਫਤਾਰ ਕਰ ਲਿਆ, ਕਲਕੱਤੇ ਤੋਂ ਗ੍ਰਿਫਤਾਰ ਕਰਕੇ ਲੁਧਿਆਣੇ ਲਿਆਂਦਾ, ਲੁਧਿਆਣੇ ਤੋਂ ਉਹਨੂੰ ਥਾਣੇ ਚੋਂ ਸਟੇਸ਼ਨ ਤੇ ਲੈ ਕੇ ਜਾ ਰਹੇ ਨੇ, ਰੇਲਵੇ ਸਟੇਸ਼ਨ ਤੇ ਗੱਡੀ ਤੇ ਚੜ੍ਹਾਉਣ ਵਾਸਤੇ, ਉੱਧਰ ਭੇਜਣਾ ਸੀ ਅੰਡੇਮਾਨ ਵੱਲ। ਉਹ ਕਹਿੰਦਾ ਮੈਂ ਟਾਂਗੇ 'ਚ ਬੈਠਾ, ਪੁਲਿਸ ਮੇਰੇ ਨਾਲ ਹੈ, ਸਾਈਕਲ ਤੇ ਆਇਆ ਪਿੱਛੋਂ ਕਰਤਾਰ ਸਿੰਘ ਸਰਾਭਾ, ਕਹਿੰਦਾ ਸਤਿ ਸ੍ਰੀ ਅਕਾਲ। ਨਾ ਉਹਨੂੰ ਕਿੱਥੋਂ ਪਤਾ ਲੱਗਿਆ ਵੀ ਹੁਣ ਬਾਬਾ ਭਾਕਨਾ ਉੱਥੇ ਹੈ। ਆ ਪਹਿਲਾਂ ਕੋਬੀ ਦੀ ਬੰਦਰਗਾਹ ਤੇ ਮਿਲ ਗਿਆ, ਫੇਰ ਲੁਧਿਆਣੇ ਉੱਥੇ ਮਿਲ ਗਿਆ। ਸਟੇਸ਼ਨ ਤੇ ਜਾਂਦਿਆਂ ਜਾਂਦਿਆਂ ਹੀ ਵਿਚਾਰਾਂ ਕਰ ਲਈਆਂ ਕਿ ਕੀ ਕੁਛ ਕਰਨਾ, ਕਿਵੇਂ ਕਰਨਾ, ਤੇ ਚਲੋ ਉਸ ਤਰ੍ਹਾਂ ਦਾ। ਮਤਲਬ ਫੇਰ ਤੁਸੀਂ ਦੇਖੋ ਵੀ ਛਾਉਣੀਆਂ ਦੇ ਵਿੱਚ ਉਹਨੇ ਉੱਤਰੀ ਭਾਰਤ ਦੀ ਕੋਈ ਛਾਉਣੀ ਨਹੀਂ ਛੱਡੀ, ਬਿਨਾਂ ਕਿਸੇ ਜਾਣ ਪਛਾਣ ਤੋਂ ਸਿੱਧਾ ਜਾਂਦਾ ਸੀ ਤੇ ਇੱਕ ਵੀ ਜਗ੍ਹਾ ਉਹਨੂੰ ਕਿਤੋਂ ਜਵਾਬ ਨਹੀਂ ਮਿਲਿਆ। ਉਹ ਕਿਵੇਂ ਪ੍ਰੇਰਦਾ ਸੀ ਬੰਦਿਆਂ ਨੂੰ, ਜਿਵੇਂ ਉਹ ਆਪ ਪ੍ਰੇਰਿਤ ਹੋਇਆ ਸੀ। ਉਹਦੀ ਆਪਦੀ ਕਹਾਣੀ ਵੀ ਇਸ ਤਰ੍ਹਾਂ ਹੀ ਸੀ। ਇੰਜੀਨੀਅਰਿੰਗ ਕਰ ਰਿਹਾ ਸੀ ਬਰਕਲੇ ਯੂਨੀਵਰਸਿਟੀ 'ਚ, ਬਸ ਇੱਕ ਰਾਤ ਦੇ ਵਿੱਚ ਭਾਈ ਪਰਮਾਨੰਦ ਨਾਲ ਮੁਲਾਕਾਤ ਹੋਈ, ਗੱਲਾਂ ਬਾਤਾਂ ਹੋਈਆਂ ਦੇਸ਼ ਬਾਰੇ, ਤੇ ਉਹ ਕਹਿੰਦਾ ਕੀ ਕਰੀਏ ਅਸੀਂ? ਉਹ ਕਹਿੰਦਾ ਵੀ ਤੁਹਾਡੇ ਤਾਂ ਗੁਰੂ ਦੀ ਕੁਰਬਾਨੀ ਐਡੀ ਵੱਡੀ ਆ, ਚਿੜੀਆਂ ਤੋਂ ਬਾਜ ਤੁੜਾ ਤੇ, ਸਰਬੰਸ ਵਾਰ ਤੇ, ਤੇ ਉਹ ਮੈਥੋਂ ਪੁੱਛਦਾ, ਬਸ ਕਾਲਜ ਛੱਡਤਾ। ਹੁਣ ਉਹ ਕਿਹੋ ਜਿਹੀਆਂ ਗੱਲਾਂ ਕਰਦਾ ਹੋਊ, ਬੰਦਿਆਂ ਨੂੰ ਕਿਵੇਂ ਪ੍ਰੇਰਿਤ ਕਰਦਾ ਹੋਊ, ਉਹਦੀ ਸ਼ਖਸੀਅਤ 'ਚ ਕੀ ਸੀ ਐਡਾ।
ਅਸਲ ਵਾਪਰਦਾ ਇਹ ਹੈ ਕਿ ਜਦੋਂ ਬੰਦਾ ਸਾਰੀਆਂ ਦੁਨਿਆਵੀ ਸਰੋਕਾਰਾਂ ਤੋਂ ਮੁਕਤ ਹੋ ਜਾਂਦਾ ਹੈ, ਉਹਦੀ ਰੂਹਾਨੀ ਅਵਸਥਾ ਇਸ ਤਰ੍ਹਾਂ ਦੀ ਹੋ ਜਾਂਦੀ ਹੈ, ਉਹਦੇ ਅੰਦਰ ਇੱਕ ਰੂਹਾਨੀ ਜਲਾਲ ਪੈਦਾ ਹੁੰਦਾ ਹੈ। ਗੱਲ ਕੱਲੀ ਦਲੀਲ ਦੀ ਨਹੀਂ, ਦਲੀਲ ਤਾਂ ਹਰ ਬੰਦਾ ਦੇ ਲੂ, ਵਿਦਵਾਨ ਯੂਨੀਵਰਸਿਟੀਆਂ 'ਚ ਬਹੁਤ ਬੈਠੇ, ਉਹ ਲੋਕਾਂ ਨੂੰ ਮਰਨ ਵਾਸਤੇ ਤਿਆਰ ਨਹੀਂ ਕਰ ਸਕਦੇ। ਸੋ ਅੰਦਰ ਪੈਦਾ ਹੋਇਆ ਰੂਹਾਨੀ ਜਲਾਲ ਸੀ ਸਰਾਭੇ 'ਚ, ਜਿਹਤੋਂ ਜੱਜ ਵੀ ਕਾਇਲ ਹੋਏ, ਹਰ ਕੋਈ ਬੰਦਾ ਕਾਇਲ ਹੋਇਆ। ਜਦੋਂ ਗਦਰ ਫੇਲ ਹੋ ਗਿਆ ਇੱਥੇ, ਤਾਂ ਕਰਤਾਰ ਸਿੰਘ ਸਰਾਭਾ ਗ੍ਰਿਫਤਾਰੀ ਤੋਂ ਬਚ ਗਿਆ ਸੀ। ਕਰਤਾਰ ਸਿੰਘ ਸਰਾਭਾ ਤੇ ਜਗਤ ਸਿੰਘ ਸੁਰ ਸਿੰਘ ਤੇ ਬਾਬਾ ਹਰਨਾਮ ਸਿੰਘ ਜੀ ਨੂੰ ਟੁੰਡੀ ਲਾਟ ਕਹਿੰਦੇ ਆ, ਤਿੰਨੇ ਸਰਹੱਦ ਪਾਰ ਕਰ ਗਏ ਵੀ ਹੁਣ ਦੇਸ਼ ਤੋਂ ਬਾਹਰ ਚੱਲੀਏ, ਅਫਗਾਨਿਸਤਾਨ ਰਾਹੀਂ ਤੁਰਕੀ ਤੇ ਰੂਸ ਨਾਲ ਸੰਬੰਧ ਬਣਾ ਕੇ ਫੇਰ ਮੁੜ ਕੇ ਆਜ਼ਾਦੀ ਲਈ ਹੰਭਲਾ ਮਾਰਾਂਗੇ। ਸਰਹੱਦ ਪਾਰ ਕਰ ਗਏ ਅਫਗਾਨਿਸਤਾਨ 'ਚ, ਉੱਥੇ ਕੋਈ ਦਰਿਆ ਪਾਰ ਕਰਨਾ ਸੀ, ਉਸ ਦਰਿਆ ਤੇ ਬਹਿ ਕੇ ਆਰਾਮ ਕਰ ਰਹੇ ਨੇ। ਸਰਾਭੇ ਦਾ ਇਹ ਸੀ ਕਿ ਹਰ ਵੇਲੇ ਉਹ ਕੋਈ ਨਾ ਕੋਈ ਕਵਿਤਾ ਚੜ੍ਹਦੀ ਕਲਾ ਵਾਲੀ ਗੁਣਗੁਣਾਉਂਦਾ ਰਹਿੰਦਾ ਸੀ। ਪਤਾ ਨਹੀਂ ਕਿਵੇਂ ਬੈਠੇ ਬੈਠੇ ਉਹਦੇ ਕਵਿਤਾ ਮਨ 'ਚ ਆ ਗਈ, ਜਿਹੜੀ ਇਹਨਾਂ ਨੇ ਪਹਿਲਾਂ ਗਦਰ 'ਚ ਵੀ ਛਾਪੀ ਸੀ, ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ। ਉਹ ਬੈਠੇ ਬੈਠੇ ਕਵਿਤਾ ਪੜ੍ਹਨ ਲੱਗ ਗਿਆ ਕਿ ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ। ਉਹ ਕਵਿਤਾ ਪੜ੍ਹੀ, ਤਿੰਨਾਂ ਦੀਆਂ ਅੱਖਾਂ ਮਿਲੀਆਂ ਤੇ ਉਹਨਾਂ ਨੂੰ ਲੱਗਿਆ ਵੀ ਅਸੀਂ ਤਾਂ ਭੱਜ ਕੇ ਜਾ ਰਹੇ ਹਾਂ। ਓਨੀ ਪੈਰੀਂ ਵਾਪਸ ਮੁੜ ਆਏ। ਫੇਰ ਸਰਹੱਦ ਪਾਰ ਕੀਤੀ, ਇੱਥੇ ਆ ਕੇ ਫੜੇ ਗਏ, ਫਾਂਸੀ ਲੱਗ ਗਈ।